ਹਾਂਜੀ, ਸਤਿ ਸ਼੍ਰੀ ਅਕਾਲ ਜੀ। ਕੀ ਹਾਲ ਚਾਲ ਹੈ ਸਾਰਿਆਂ ਦਾ? ਚੜ੍ਹਦੀ ਕਲਾ ਚੈਨਲ ਤੇ ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ। ਆਪਾਂ ਵਧੀਆ ਠੀਕ ਠਾਕ ਹਾਂ ਜੀ, ਵਾਹਿਗੁਰੂ ਦੀ ਕਿਰਪਾ ਨਾਲ। ਤੇ ਅੱਜ ਦਿਨ ਬਹੁਤ ਸੋਹਣਾ ਲੱਗਿਆ ਤੇ ਅੱਜ ਹੈਗੀ ਹੈ ਜੀ ਲੋਹੜੀ। ਬਾਹਰ ਬੈਠੇ ਸੀ ਆਪਾਂ, ਬਸ ਆਏ ਹੀ ਆ ਹਾਲੇ, ਪਰ ਹਵਾ ਬਹੁਤ ਚੱਲ ਰਹੀ ਹੈ। ਸਹਿਜ ਗਿਆ ਸਕੂਲ ਤੇ ਹੋਰ ਵਧੀਆ ਜੀ, ਵਾਹਿਗੁਰੂ ਦੀ ਕਿਰਪਾ ਨਾਲ ਆਪਾਂ ਵਧੀਆ ਖੁਸ਼ ਮੰਗਲ ਹੈ ਤੇ ਆਸ ਕਰਦੇ ਹਾਂ ਕਿ ਮੇਰੇ ਭੈਣ ਭਰਾ ਵੀ ਸਾਰੇ ਵਧੀਆ ਚੜ੍ਹਦੀ ਕਲਾ ਦੇ ਵਿੱਚ ਹੋਣਗੇ, ਹਨਾ ਜੀ। ਤੇ ਕੰਮ ਦਾ ਕਾਫੀ ਬਿਜੀ ਚੱਲ ਰਿਹਾ ਸਪੇਸ। ਸੂਟ ਕਾਫੀ ਆ ਰਹੇ ਸਿਲਾਈ ਵਾਲੇ। ਦੋ ਸੂਟ ਤਾਂ ਜੀ ਆਪਾਂ ਬਸ ਅੱਜ ਤੇ ਸਵੇਰ ਦੇ ਵਿੱਚ ਹੀ ਦੇਣੇ ਆ, ਨਹੀਂ ਜੀ ਤਿੰਨ ਦੇਣੇ ਆ, <laughs> ਦੋ ਨਹੀਂ ਦੇਣੇ। ਤੇ ਇੱਕ ਤਾਂ ਹਾਲੇ ਆਪਾਂ ਦੀ ਕਟਿੰਗ ਨਹੀਂ ਕੀਤੀ ਹੈਗੀ ਆ ਤੇ ਜਦ ਕਿ ਆਪਾਂ ਦੇਣਾ ਹਨਾ। ਤੇ ਚਲੋ ਪਤਾ ਕੀ ਹੈ ਜੀ, ਹਨਾ, ਆਪਾਂ ਕਹਿੰਦੇ ਆਪਣੇ ਕੋਲੇ ਕਾਵੇ ਕਹਿੰਦੇ ਆ, ਫਿਰ ਉਹ ਆਪਾਂ ਨੂੰ ਦਿੰਦਾ, ਫਿਰ ਆਪਾਂ ਜੇ ਆਪਾਂ ਕਰੀਏ ਫਿਰ ਆਪਾਂ ਨੂੰ ਫਲ ਕੀ ਮਿਲੂਗਾ, ਹਨਾ। ਮਿਹਨਤ ਇਹੀ ਕਹਿੰਦੀ ਹੈ ਵੀ ਆਪਦੇ ਹੱਥਾਂ ਨਾਲ ਕਿਰਤ ਕਰੀ ਜਾਓ, ਅੱਗੇ ਅੱਗੇ ਵਧੀ ਚੱਲੋ। ਤੇ ਪਰ ਪਰਮਾਤਮਾ ਵਧੀਆ ਸਾਥ ਦੇ ਰਿਹਾ ਜੀ, ਵਾਹਿਗੁਰੂ ਦੀ ਕਿਰਪਾ ਨਾਲ। ਆਪਾਂ ਨੂੰ ਹੋਰ ਕੀ ਚਾਹੀਦਾ? ਆਪਾਂ ਨੂੰ ਘਰੇ ਬੈਠਿਆਂ ਨੂੰ ਕੰਮ ਮਿਲਦਾ ਜਿਵੇਂ, ਹੈ ਨਾ, ਮੈਂ ਕਿਤੇ ਜਾ ਨਹੀਂ ਸਕਦੀ, ਹੈ ਨਾ। ਤੇ ਇਹੀ ਸਾਰਿਆਂ ਨੂੰ ਵੱਡੀ ਗੱਲ ਹੈ ਨਾ ਜੀ। ਮੈਂ ਤੁਹਾਨੂੰ ਰੁਕ ਕੇ ਫੋਨ ਕਰਦੀ ਹਾਂ, ਮੇਰੇ ਬ੍ਰਦਰ ਦਾ ਫੋਨ ਆ ਰਿਹਾ ਹੈਗਾ, ਮੈਂ ਫੋਨ ਰਿਸੀਵ ਕਰ ਲਾਂ। ਚੱਲ ਫਿਰ ਕੋਈ ਨਹੀਂ, ਪੀਲੀ ਜੀ ਲਾਉਣ ਕੱਟ ਦਿਓ ਉਹ ਵਾਲੀ। ਉਹ ਉਹਦੀ ਕੋਮਲ ਦੇ ਕਮੀਜ਼ ਹੇਠਾਂ ਜਿਹੜੀ ਲਾਉਣੀ ਹੈ।
ਉਹ ਪਈ।
ਹੂੰ ਹਾਂਜੀ, ਹੈਲੋ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ ਜੀ? ਤੇ ਆਪਾਂ ਠੀਕ ਠਾਕ ਹਾਂ, ਵਧੀਆ। ਪੌਣੇ ਦੋ ਦਾ ਟਾਈਮ ਹੋ ਗਿਆ ਜੀ। ਸੂਟ ਕੱਟ ਲਿਆ ਤਿੰਨ ਚਾਰ ਆਪਾਂ ਤੇ ਹੁਣ ਲਾਈਨਿੰਗ ਕੱਟਦੇ ਹਾਂ ਇੱਕ ਸੂਟ ਦੀ।
ਸਾਰੀ ਮਿੰਟ ਪਹਿਲਾਂ ਕਿੰਨੀ
ਇਹ ਹੋਊਗੀ ਮੈਨੂੰ ਲੱਗਦਾ ਚਾਰ ਕੁ ਮੀਟਰ ਹੋਊਗੀ। ਮੀਟਰ ਮੀਟਰ ਦੀ ਤਾਂ ਇਹ ਹੁੰਦੀ ਹੈ। ਚਾਰ ਹੈ ਨਾ,
ਮਾੜੀ ਜਿਹੀ ਉੱਤੇ ਆ।
ਬਸ ਕੋਈ ਗੱਲ ਨਹੀਂ। ਤੇ ਹੋਰ ਵਧੀਆ ਜੀ, ਠੀਕ ਠਾਕ ਹਨਾ। ਚੈਨਲ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਜ਼ਰੂਰ ਕਰਿਆ ਕਰੋ ਜੀ। ਜੇ ਤੁਹਾਨੂੰ ਵੀਡੀਓ ਵਧੀਆ ਲੱਗਦੀ ਹੈ ਤਾਂ ਕਮੈਂਟ ਵੀ ਕਰਿਆ ਕਰੋ। ਹੁਣ ਆਪਣਾ ਸਬਸਕ੍ਰਾਈਬ ਨਹੀਂ ਹੁੰਦੇ ਜੀ ਚੈਨਲ ਦੇ, ਸੌਰੀ, ਵੀਡੀਓ ਵੀ ਡੇਲੀ ਆਇਆ ਕਰੂਗੀ। ਪਤਾ ਨਹੀਂ ਕਿਉਂ ਮਨ ਹੀ ਨਹੀਂ ਸੀ ਕਰ ਰਿਹਾ ਵੀਡੀਓ ਪਾਉਣ ਨੂੰ, ਦਿਲ ਜਿਹਾ ਹੋਰੋਂ ਜੇ ਹੋਣ ਲੱਗ ਜਾਂਦਾ ਕਦੇ ਕਦੇ। ਤੇ ਤੁਸੀਂ ਤਾਂ ਵਧੀਆ ਪਿਆਰ ਸਤਿਕਾਰ ਦੇ ਰਹੇ ਹੋ, ਬਹੁਤ ਵਧੀਆ ਸਪੋਰਟ ਕਰ ਰਹੇ ਹੋ, ਹਨਾ। ਤੁਹਾਡਾ ਤਾਂ ਦੇਣ ਨਹੀਂ ਦੇ ਸਕਦੇ ਜੀ। ਤੇ ਹੁਣ ਤਾਂ ਧੁੱਪ ਨਿਕਲੀ ਹੈ, ਪਰ ਮੈਂ ਕੋਟੀ ਪਾ ਰੱਖੀ ਹੈ, ਕਿਉਂਕਿ ਜਿਵੇਂ ਅੰਦਰ ਹੀ ਬੈਠੇ ਰਹਿੰਦੇ ਹਾਂ ਨਾ ਸਾਰਾ ਦਿਨ, ਧੁੱਪੇ ਨਹੀਂ ਜਾਂਦੇ ਆਪਾਂ, ਤੇ ਧੁੱਪੇ ਜਾਣ ਦਾ ਟਾਈਮ ਹੀ ਨਹੀਂ ਲੱਗਦਾ। ਫਿਰ ਤਾਂ ਹੀ ਕੋਟੀ ਪਾਈ ਹੋਵੇ ਤਾਂ ਚਲੋ ਨਿੱਘੇ 'ਚ ਰਹੀਦਾ ਵਧੀਆ, ਹੈ ਨਾ। ਤੇ ਹੋਰ ਵਧੀਆ ਠੀਕ ਠਾਕ ਆ ਜੀ, ਹੈ ਨਾ।
ਅਤੇ ਸੁੱਚ ਛੱਡੀ ਆ ਪੁੱਤ ਪ੍ਰੈਸ ਦੀ?
ਹੂੰ।
ਸੂਟ ਸਾਰੇ ਕਟਿੰਗ ਕਰ ਲਏ ਆ, ਹੁਣ ਲਾਈਨਿੰਗ ਕੱਟਦੇ ਹਾਂ ਅਤੇ ਇੱਕ ਸੂਟ ਕੱਲ੍ਹ ਨੂੰ ਦੇਣਾ ਅਤੇ ਇੱਕ ਬਸ ਪਰਸੋਂ ਦੇਣਾ। ਟਾਈਮ ਟੂ ਟਾਈਮ ਬਣਾ ਕੇ ਦੇ ਦਿਆਂਗੇ ਆਪਾਂ ਹੌਲੀ ਹੌਲੀ, ਹੈ ਨਾ। ਅਤੇ ਸਹਿਜ ਗਿਆ ਵਾ ਸਕੂਲ ਅਤੇ ਸਹਿਜ ਦੇ ਡੈਡੀ ਗਏ ਵੇ ਬਾਜ਼ਾਰ, ਕੁਛ ਲਾਈਨਿੰਗ ਦੇ ਰੰਗ ਨਹੀਂ ਸੀਗੇ, ਉਹ ਲੈ ਕੇ ਆਉਣੇ ਸੀਗੇ। ਅਤੇ ਆਪਣੇ ਕੋਲੇ ਸ਼ੋਲ ਆ ਗਏ ਆ ਵਧੀਆ 'ਚ, ਉਹ ਸੀ ਪਏ ਆ, ਤੁਸੀਂ ਦੇਖ ਲਿਓ ਵੀਡੀਓ 'ਚ। ਮੈਂ ਕੋਸ਼ਿਸ਼ ਤਾਂ ਕਰੂੰਗੀ ਵੀ ਉਹਦੇ 'ਤੇ ਵੀਡੀਓ ਬਣਾ ਕੇ ਇੱਕ ਪਾ ਦਿਆਂ ਅਤੇ ਪਰ ਸਾਰੀ ਗੱਲ ਟਾਈਮ ਦੀ ਆ ਜਾਂਦੀ ਹੈ ਜੀ, ਹੈ ਨਾ। ਟਾਈਮ ਬਿਲਕੁਲ ਵੀ ਨਹੀਂ ਹੁੰਦਾ ਹੈਗਾ, ਛੋਟੇ ਛੋਟੇ ਦਿਨ ਆਈਂ ਲੰਘ ਜਾਂਦੇ ਆ।
ਸਮਾਂ ਇਜਾਜ਼ਤ ਨਹੀਂ ਦਿੰਦਾ ਜੀ।
ਅਤੇ ਸਮਾਂ ਕਿਸੇ ਨੂੰ ਨਹੀਂ ਇਜਾਜ਼ਤ ਦਿੰਦਾ, ਸਹੀ ਗੱਲ ਆ ਬੇਟਾ ਜੀ। ਅੱਜ ਸਿਰ ਮੈਂ ਨਹਾਤੀ ਸੀ ਸਵੇਰੇ ਅਤੇ ਮੇਰਾ ਸਿਰ ਹਾਲੇ ਗਿੱਲਾ ਹੀ ਹੈ ਅਤੇ ਉਵੇਂ ਬੰਨ੍ਹ ਰੱਖਿਆ। ਹੁਣੇ ਕੱਲ੍ਹ ਨੂੰ ਸਵੇਰੇ ਵਾਹਿਆ ਜਾਊਗਾ, ਉਸ ਪਹਿਲਾਂ ਨਹੀਂ ਵਾਹਿਆ ਜਾਣਾ, ਕਿਉਂਕਿ ਜੀ ਸ਼ਾਮ ਨੂੰ ਤਾਂ ਫਿਰ ਹਨੇਰਾ ਹੋ ਜਾਂਦਾ, ਸੱਤ ਤਾਂ ਅੱਠ ਇੱਥੇ ਹੀ ਵੱਜ ਜਾਂਦੇ ਆ ਕੰਮ ਧੰਦਾ ਕਰਦਿਆਂ ਨੂੰ।
ਖਾਸ ਕੱਟਾਂਗੇ ਜੀ।
ਫਿਰ ਸਹਿਜ ਆ ਜਾਊਗਾ, ਬਸ ਫਿਰ ਨਹੀਂ ਟਾਈਮ ਲੱਗਦਾ। ਅਤੇ ਹੋਰ ਵਧੀਆ ਹੈ ਨਾ। ਚਲੋ ਮਿਲਦੇ ਹਾਂ ਫਿਰ ਆਪਾਂ ਤੁਹਾਨੂੰ, ਲਾਈਨਿੰਗ ਕੱਟ ਲਈਏ ਸੂਟ ਦੀ, ਫਿਰ ਕਰਦੇ ਹਾਂ ਆਪਾਂ ਤੁਹਾਡੇ ਨਾਲ ਗੱਲਬਾਤ।
ਘੱਟ ਕੱਟਾਂਗੇ, ਇਹ ਤੋਂ ਘੱਟ ਕੱਟਾਂਗੇ ਪੁੱਤ।
ਹੋਰ ਠੀਕ ਆ ਜੀ। ਬਾਸੀਆਂ ਆਈ ਜਾਂਦੀਆਂ, ਚਾਹ ਚੂਹ ਤਾਂ ਪੀਣ ਨੂੰ ਜੀਅ ਕਰੀ ਜਾਂਦਾ, ਵੇਖਦੇ ਹਾਂ ਕੀ ਬਣਦਾ।
ਨਹੀਂ, ਉਹ ਤਾਂ ਕੋਈ ਗੱਲ ਨਹੀਂ, ਘੱਟ ਕੱਟਾਂਗੇ।
ਅਤੇ ਆ ਜਾਣਗੇ ਉਦੋਂ ਨੂੰ ਬਾਜ਼ਾਰ 'ਚੋਂ ਅਤੇ ਫਿਰ ਨਹੀਂ ਸਹਿਜ ਤੋਂ ਪੀਵਾਂਗੇ, ਉਨਾ ਚਿਰ ਬਣਾਉਂਦੇ ਹਾਂ, ਕੰਮ ਧੰਦਾ ਕਰਦੇ ਹਾਂ।
ਇੰਨੀ ਘੱਟ ਕੱਟਾਂਗੇ। ਉੱਡ ਗਈ।
ਕੀ ਹੋ ਗਿਆ?
ਕੁਛ ਨਹੀਂ, ਕੁਛ ਨਹੀਂ।
ਹਾਂਜੀ, ਕੀ ਹਾਲ ਹੈ ਜੀ? ਆਪਾਂ ਸੂਟ ਕੱਟਿਆ ਜੀ ਇਹ। ਆਪਾਂ ਚੋਣਾਂ ਦੀ ਨਿਸ਼ਾਨੀ ਲਾ ਲਈ ਹੈ ਜੀ ਇਸ ਤਰ੍ਹਾਂ, ਉਹ ਲਾ ਲਈ ਹੈ ਫਿਟਿੰਗ ਵਾਲੀ। ਅਤੇ ਇਹਦੇ 'ਤੇ ਲੱਗੂਗਾ ਜੀ ਗਲਾ ਦੂਸਰਾ ਬੁਕਰਮ ਵਾਲਾ। ਅਤੇ ਇਹਦੇ 'ਤੇ ਬੈਕ ਸਾਈਡ 'ਤੇ ਕੰਤਰ ਲਾਵਾਂਗੇ ਜੀ ਰੇਬ ਕੱਟ ਕੇ ਇਸ ਤਰ੍ਹਾਂ। ਅਤੇ ਇਹ ਪਿਛਲੇ ਪਾਸੇ ਵੀ ਆਪਾਂ ਇਸ ਤਰ੍ਹਾਂ ਇਹ ਨਿਸ਼ਾਨੀਆਂ ਲਾ ਲਈਆਂ ਜੀ। ਕਿ ਕੁੜਤੀ ਦੀ ਕਟਿੰਗ ਆਪਾਂ ਕਰ ਲਈ ਆ, ਬਾਜੂ ਆਪਾਂ ਕੱਟਦੇ ਹਾਂ ਹਲੇ। ਅਤੇ ਇਹ ਵਾਲੀ ਸਲਵਾਰ ਹੈ ਜੀ, ਵਿੰਟਰ ਵਾਲਾ ਸੂਟ ਹੈ ਇਹ। ਅਤੇ ਅੱਜ ਤਾਂ ਹੁਣ ਨਹੀਂ ਸੀਗੀਆਂ ਦੋਨੋਂ ਹੀ ਗੁੜੀਆ, ਅਤੇ ਮੈਂ ਇਕੱਲੀ ਨੇ ਕੱਟਿਆ, ਮੈਨੂੰ ਥੋੜ੍ਹਾ ਚਿਰ ਤਾਂ ਲੱਗ ਗਿਆ, ਪਰ ਕਟਿੰਗ ਮੈਂ ਕਰ ਲਈ। ਅਤੇ ਇਹ ਵਾਲੀਆਂ ਹੈਗੀਆਂ ਜੀ ਇਹਦੀਆਂ ਬਾਜੂ।
ਇਹ ਰਹੀਆਂ ਜੀ ਇਸ ਤਰ੍ਹਾਂ ਕੱਪੜੇ ਦਾ ਡਿਜ਼ਾਈਨ ਹੈ ਅਤੇ ਮੋਢੇ 'ਚ ਥੋੜ੍ਹਾ ਜਿਹਾ ਜੋੜ ਪਊਗਾ, ਕਾਫੀ ਉਹਨਾਂ ਦਾ ਮੋਢਾ ਹੈਗਾ ਦਸ ਕੁ ਇੰਚ ਦਾ। ਅਤੇ ਜਦੋਂ ਮੈਂ ਸਿਲਾਈ ਕਰਨ ਲੱਗੀ ਬਾਂਹ ਦੀ ਕਟਿੰਗ ਉਹਦੀ ਕਰਕੇ ਆਪਾਂ ਜੋੜ ਪਾ ਕੇ ਕਟਿੰਗ ਕਰ ਦੇਵਾਂਗੇ। ਅਤੇ ਕਾਫੀ ਖਲਾਰਾ ਪੈ ਗਿਆ ਇਸ ਤਰ੍ਹਾਂ। ਅਤੇ ਕੁਛ ਮੈਂ ਸਮਾਨ ਅੱਜ ਸਰਦੀ ਵਾਲਾ ਲੈ ਕੇ ਆਈ ਸੀਗੀ, ਇਸ ਤਰ੍ਹਾਂ ਉੱਧਰ ਲੱਗਿਆ ਹੋਇਆ। ਥੋੜ੍ਹੇ ਥੋੜ੍ਹੇ ਨਾਲ ਹੈ ਨਾ ਆਪਾਂ ਨੂੰ ਹਰ ਇੱਕ ਕੰਮ ਇਕੱਲੇ ਕਰਨ ਦੀ ਵੀ ਆਦਤ ਹੋਣੀ ਚਾਹੀਦੀ ਆ, ਅਤੇ ਕਈ ਵਾਰੀ ਆਪਾਂ ਨੂੰ ਇਕੱਲਿਆਂ ਨੂੰ ਵੀ ਕਟਿੰਗ ਵਗੈਰਾ ਕਰਨੀ ਪੈ ਸਕਦੀ ਹੈ। ਅਤੇ ਹੁਣ ਬਸ ਆਪਾਂ ਸਵੇਰੇ ਅਖੰਡ ਪਾਠ ਪ੍ਰਕਾਸ਼ 'ਤੇ ਜਾਣਾ ਗਾ ਅਤੇ ਫਿਰ ਉਸ ਤੋਂ ਬਾਅਦ ਆਪਾਂ ਇਹਦੀ ਸਿਲਾਈ ਕਰ ਦਿਆਂਗੇ। ਹੁਣ ਮੈਂ ਸਾਰਾ ਕੁਛ ਸਾਂਭ ਦਿੰਦੀ ਹਾਂ, ਕੰਤਰਾ ਕੁੰਤਰਾ, ਇਹ ਆਪਾਂ ਨੂੰ ਹਾਲੇ ਕੰਮ ਆਉਣਾ ਗਾ।
ਬੰਨ ਦੇਣਾ।
ਹੂੰ ਇੱਕ ਨਾਲ ਆਪਾਂ ਇਹਨੂੰ ਬੰਨ੍ਹ ਹੀ ਦਿੰਦੇ ਹਾਂ। ਅਤੇ ਦੋ ਤਿੰਨ ਚੁੰਨੀਆਂ ਆ ਗਈਆਂ ਜੀ, ਉਹਨਾਂ ਦੇ ਗੋਟੇ ਲਾਉਣੇ ਆ। ਕਾਫੀ ਚੀਜ਼ਾਂ ਹੋ ਜਾਂਦੀਆਂ ਹੈ ਨਾ, ਕੰਮ ਹੋ ਜਾਂਦਾ ਫਿਰ ਹੌਲੀ ਹੌਲੀ। ਚਲੋ ਕੰਮ ਦਾ ਹੀ ਭਾਅ ਹੈ ਨਾ ਜੀ, ਕਰਦੇ ਹਾਂ ਆਪਾਂ ਤਾਂ ਮਿਹਨਤ ਨਾਲ ਹੀ ਸਾਰਾ ਕੁਛ ਚੱਲੀ ਜਾਂਦਾ। ਦੇਖੋ ਮੈਂ ਅੱਜ ਮੈਡੀਸਨ ਲੈ ਕੇ ਆਈ ਸੀ, ਥੋੜ੍ਹੀ ਜਿਹੀ ਪ੍ਰੋਬਲਮ ਹੋ ਗਈ ਆ ਸਰੀਰ ਨੂੰ, ਖੂਨ ਬਹੁਤ ਘੱਟ ਗਿਆ ਜੀ। ਅਤੇ ਖਿਆਲ ਹੀ ਨਹੀਂ ਕੀਤਾ ਆਪਦੇ ਬੰਨੀ ਕਦੇ, ਬਸ ਕੰਮ 'ਚ ਹੀ ਲੱਗੇ ਰਹੀਦਾ ਸਾਰਾ ਦਿਨ। ਅਤੇ ਦੇਖਦੇ ਹਾਂ ਅੱਗੇ ਕੀ ਬਣਦਾ। ਇਹਨੂੰ ਆਪਾਂ ਬੰਨ੍ਹ ਦਿੰਦੇ ਹਾਂ ਇਸੇ ਤਰ੍ਹਾਂ ਬਸ, ਅਤੇ ਫਿਰ ਬਸ ਸਿਲਾਈ ਕਰ ਦੇਵਾਂਗੇ। ਅਤੇ ਆਪਣੇ ਕੋਲ ਇਹ ਸੂਟ ਆਏ ਆ ਜੀ, ਇਹ ਪਚਾਲੜਾ ਸੂਟ ਜੀ ਵੈਲਵਟ ਦਾ, ਵੈਲਵਟ ਦਾ ਨਹੀਂ ਹੈਗਾ ਜੀ, ਇਹ ਕੋਟਰੇਜ ਦਾ। ਬਹੁਤ ਵਧੀਆ, ਇਹਦੇ ਨਾਲ ਦੀ ਕਾਫੀ ਚੀਜ਼ਾਂ ਆਏ ਆ। ਟਰੈਂਡ ਵਾਲਾ ਕੱਪੜਾ ਜੀ, ਬਹੁਤ ਚੱਲ ਰਿਹਾ ਮਾਰਕੀਟ 'ਚ। ਅਤੇ ਆਪਾਂ ਇਹਦੇ ਚਾਰ ਪੀਸ ਹੀ ਲੈ ਕੇ ਆਂਦੇ ਆ ਅਤੇ ਸੱਤ ਕੁ ਸੌ ਪ੍ਰਾਈਜ਼ ਹੈ ਜੀ ਇਹਦਾ। ਅਤੇ ਜੇ ਕੋਈ ਸਾਥੋਂ ਔਨਲਾਈਨ ਮੰਗਾਊਗਾ ਤਾਂ ਜੀ ਉਹਨੂੰ ਸ਼ਿਪਿੰਗ ਦਾ ਖਰਚਾ ਪਊਗਾ। ਬਹੁਤ ਵਧੀਆ ਚੀਜ਼ ਹੈ ਜੀ ਇਹ, ਸਰਦੀ ਵਾਲਾ ਕੱਪੜਾ। ਅਤੇ ਕੁਛ ਪਲੇਨ ਫੈਬਰਿਕ ਆਇਆ ਜੀ ਆਪਣੇ ਕੋਲੇ ਇਹ ਵਾਲਾ ਇਸ ਤਰ੍ਹਾਂ। ਅਤੇ ਕੁਛ ਇੱਧਰ ਪਏ ਜੀ ਆਸੇ ਸਰਦੀ ਵਾਲੇ ਕੱਪੜੇ, ਤੁਸੀਂ ਚੈੱਕ ਕਰ ਸਕਦੇ ਹੋ। ਅਤੇ ਇਹ ਸ਼ਾਲ ਆਏ ਜੀ ਇਹ ਵਾਲੇ, ਬਹੁਤ ਸੋਹਣੇ ਹੈਗੇ ਅਤੇ ਚੈੱਕ ਕਰ ਲਿਓ ਜੀ। ਆਪਣਾ ਨੰਬਰ ਹੁੰਦਾ ਹੀ ਹੈ ਜੀ ਮੈਂਸ਼ਨ ਵੀਡੀਓ 'ਚ, ਤੁਸੀਂ ਜਦੋਂ ਮਰਜ਼ੀ ਮੰਗਵਾ ਸਕਦੇ ਹੋ, WhatsApp 'ਤੇ ਗੱਲ ਕਰ ਸਕਦੇ ਹੋ, ਹੈ ਨਾ ਜੀ। ਅਤੇ ਉਹ ਤਿੰਨ ਚੀ ਤਿੰਨ ਸ਼ਾਲ ਇਹ ਵਾਲੇ ਲੱਗੇ ਹੋਏ ਆ। ਜੇ ਕਿਸੇ ਨੂੰ ਪਸੰਦ ਹੈ ਤਾਂ ਸਕਰੀਨਸ਼ੋਟ ਲੈ ਕੇ ਗੱਲ ਕਰਕੇ ਤੁਸੀਂ ਜ਼ਰੂਰ ਲੈ ਸਕਦੇ ਹੋ ਜੀ। ਆਫਲਾਈਨ ਵੀ ਲੈ ਸਕਦੇ ਹੋ ਅਤੇ ਔਨਲਾਈਨ ਵੀ ਲੈ ਸਕਦੇ ਹੋ ਜੀ।
ਚਲੋ ਫਿਰ ਆਪਾਂ ਤੁਹਾਨੂੰ ਥੋੜ੍ਹੇ ਚਿਰ 'ਚ ਮਿਲਦੇ ਹਾਂ। ਇੱਕ ਇਹ ਵਾਲਾ ਸੂਟ ਆ ਗਿਆ ਜੀ ਸਿਲਾਈ ਵਾਲਾ ਆਪਣੇ ਕੋਲ, ਕੱਲ੍ਹ ਨੂੰ ਕਟਿੰਗ ਕਰਾਂਗੇ ਇਹਦੀ। ਹਾਂਜੀ, ਆਪਾਂ ਸੂਟ ਕੱਟਦੇ ਸੀਗੇ, ਇਹ ਵਾਲਾ ਤੇ ਇਹ ਵਾਲਾ ਆਪਾਂ ਕੱਟ ਲਿਆ ਪਿਆ, ਇਹ ਵਾਲਾ ਆਪਾਂ ਕੱਟ ਲਿਆ। ਇਹ ਪਸ਼ਮੀਨੇ 'ਚ ਆਪਣੇ ਤੋਂ ਖਰੀਦਿਆ ਸੀ, ਇਹ ਵੀ ਇੱਥੋਂ ਹੀ ਖਰੀਦਿਆ ਕੋਮਲ ਨੇ, ਇਸ ਤਰ੍ਹਾਂ ਵਰਕ ਵਾਲਾ ਮਸਲੀਨ ਦਾ। ਇਹ ਵੀ ਆਪਾਂ ਕੱਟਦੇ ਹਾਂ, ਉਹ ਹਾਲੇ ਪੈਂਡਿੰਗ ਪਿਆ ਹੀ ਆ। ਹਾਂ, ਆਪਾਂ ਸਿਲਾਈ ਕਰਤਾ, ਤੁਸੀਂ ਇਹਦੀ ਵੀਡੀਓ ਵੇਖੀ ਹੋਣੀ ਆ। ਬਸ ਇਹਦੀ ਤਰਪਾਈ ਰਹਿੰਦੀ ਆ, ਆਪਾਂ ਕਰ ਦੇਣੀ ਆ। ਉਹ ਵਾਲਾ ਆਪਾਂ ਕੱਲ੍ਹ ਨੂੰ ਹੀ ਦੇਣਾ ਗਾ ਅਤੇ ਬਸ ਉਹਨੂੰ ਰੈਡੀ ਕਰ ਦਿਆਂਗੇ ਹੌਲੀ ਹੌਲੀ ਅਤੇ ਫਿਰ ਬਸ ਚੱਲੀ ਜਾਣਾ ਜੀ ਆਪਣਾ ਕੰਮ, ਚੱਲ ਸੋ ਚੱਲ ਚੱਲੀ ਜਾਂਦੀ ਹੈ। ਅਤੇ ਹੋਰ ਜੀ ਠੀਕ ਆ, ਵਧੀਆ। ਅਤੇ ਜਿਹੜੇ ਨਵੇਂ ਜੁੜਦੇ ਚੈਨਲ 'ਤੇ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ, ਵੀਡੀਓ ਨੂੰ ਲਾਈਕ ਸ਼ੇਅਰ ਕਰਿਆ ਕਰੋ। ਆਪਾਂ ਸੂਟ ਦੀ ਕਟਿੰਗ ਕਰ ਲਈਏ, ਫਿਰ ਆਪਾਂ ਦੋਨੇ ਇਕੱਠੇ ਹੀ ਬਸ ਸਿਲਾਈ ਕਰਨੇ ਧਰ ਲੈਣੇ ਆ, ਚੱਲੀ ਜਾਣਗੇ ਜੀ। ਠੀਕ ਹੈ, ਵਧੀਆ, ਓਕੇ ਜੀ, ਬਾਏ ਬਾਏ।
ਮੈਂ ਤਾਂ ਉਹਦੇ ਨਾਲ ਹੀ ਗਰਮ ਹੋ ਗਈ ਸੀ, ਇੱਧਰ ਗਈ ਕੈਂਚੀ।
ਹਾਂਜੀ, ਆਪਾਂ ਸੂਟ ਦੀ ਕਟਿੰਗ ਕਰਦੇ ਹਾਂ, ਕਢਾਈ ਵਾਲਾ ਸੂਟ ਹੈ। ਕੈਂਚੀ ਇੱਥੇ ਹੀ ਸੀਗੀ ਯਾਰ,
ਆ ਪਈ ਆ, ਆ ਪਈ ਆ ਇੱਧਰ ਕੈਂਚੀ ਆ।
ਮੇਰੇ ਕੋਲੇ ਤਾਂ ਕੋਈ ਕੈਂਚੀ ਨਹੀਂ, ਤੁਹਾਡੇ ਕੋਲ ਹੀ ਆ।
ਅੰਨਾ ਦੋ ਇੰਚ ਰੱਖ ਲੈਂਦੇ, ਫੋਲਡ ਕਰ ਲੈਂਦੇ।
ਕੱਟ ਲਿਆ ਇਧਰੋਂ।
ਕੱਟ ਲਿਆ।
ਵਾਹਿਗੁਰੂ ਸਤਿਨਾਮ ਸ੍ਰੀ ਵਾਹਿਗੁਰੂ ਜੀ। ਧੰਨ ਬਾਬਾ ਸ਼੍ਰੀ ਚੰਦ ਮਹਾਰਾਜ ਜੀ।
ਦੇਖਿਆ, ਆਪਦੇ ਹਿਸਾਬ ਨਾਲ ਕਾਟਾ ਵਾਟਾ ਚੱਲੀ ਜਾਂਦੀ, ਉਹ ਵੀ ਅੱਗੇ ਅੱਗੇ ਪਿੱਛੇ ਘੱਟ।
ਧੰਨ ਬਾਬਾ ਸ਼੍ਰੀ ਚੰਦ ਮਹਾਰਾਜ ਜੀ।
ਇੱਧਰੋਂ ਦੇ ਦੇ, ਇੱਧਰੋਂ ਦੇ ਸਾਰੇ ਲਾਉਣੇ ਇੱਥੋਂ ਦੇ ਸਿੱਧੇ।
ਧੰਨ ਧੰਨ ਰਾਮਦਾਸ ਗੁਰੂ, ਧੰਨ ਧੰਨ।
ਹਾਂਜੀ, ਇਹ ਮੂਹਰਲਾ ਪਾਸਾ ਕਮੀਜ਼ ਦਾ ਲਹਿ ਗਿਆ ਤੇ ਹੁਣ ਆਪਾਂ ਬੈਕ ਕੱਟ, ਨਹੀਂ ਬੇਟਾ ਇੱਧਰੋਂ ਰਹਿਣ ਦੇ ਲਾਉਣ ਨੂੰ, ਇਹ ਤਾਂ ਬਾਅਦ 'ਚ ਹੀ ਕੱਟ ਦਿਆਂਗੇ। ਤੇ ਹੁਣ ਆਪਾਂ ਇਹਨੂੰ ਐਂ ਉੱਤੇ ਧਰ ਕੇ ਕਮੀਜ਼ ਦਾ ਮਗਰਲਾ ਪਾਸਾ ਕੱਟ ਦਿਆਂਗੇ ਜੀ।
ਆਹ ਦੇਖ ਨਾ, ਆਏ ਬਣ ਜੂ ਇਹ?
ਨਹੀਂ ਬਣਦਾ ਮੈਨੂੰ ਤਾਂ ਇਹ।
ਬਣੂਗਾ ਜਿਵੇਂ
ਥੋੜ੍ਹਾ ਹੋਊਗਾ ਬੇਟਾ।
ਅਰੇ ਗਿਆਰਾਂ ਚਾਹੀਦਾ ਆਪਾਂ ਨੂੰ।
ਕਿੰਨਾ ਹੈ?
ਹਾਂ, ਇਹ ਦੱਸ ਦੇ।
ਬਣ ਜੂ ਫਿਰ, ਵਿੱਚ ਹੀ ਆ ਜਾਣਾ ਉਹ ਤਾਂ ਯਾਰ।